ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਵੀਰ ਸਿੰਘ ਹੈ, ਪਿੰਡ ਮੇਰਾ JATANA ਉੱਚਾ ਹੈ। ਜਦ ਤੋਂ ਮੂਸੇਵਾਲਾ ਮੇਰੀ ਦੁਨੀਆ ਤੋਂ ਚਲੇ ਗਿਆ, ਮੈਂ ਉਧਰ ਤੋਂ ਰੋਟੀ ਨਹੀਂ ਖਾਧੀ।
ਹੂੰ
ਜਦ ਤੱਕ ਮੈਂ ਮੂਸੇਵਾਲੇ ਨੂੰ ਮਿਲੂੰਗਾ ਨਹੀਂ, ਮੈਨੂੰ ਸ਼ਾਂਤੀ ਨਹੀਂ ਮਿਲੂਗੀ।
ਹੂੰ ਹੁਣ ਤੁਸੀਂ ਮੂਸੇਵਾਲੇ ਦੇ ਮਾਂ-ਬਾਪ ਨੂੰ ਮਿਲਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ।
ਦੁਬਾਰਾ ਫੇਰ ਥਾਪੀ, ਥਾਪੀ, ਦੁਬਾਰਾ ਫੇਰ ਥਾਪੀ ਮਾਰ, ਇੱਕ ਵਾਰ ਫੇਰ।
ਹਾਂਜੀ।
ਹਾਂ, ਤੇ ਮੂਸੇਵਾਲੇ ਦੇ ਮਾਂ-ਬਾਪ ਨੂੰ ਮਿਲਣਾ ਚਾਹੁੰਦੇ ਹੋ?
ਹਾਂਜੀ,
ਕਦੋਂ ਮਿਲੋਗੇ?
ਬਹੁਤ ਜਲਦ ਮਿਲਾਂਗੇ ਜੀ।
ਹੂੰ ਕਿੰਨਾ ਕੁ ਪਿਆਰ ਸੀ ਮੂਸੇਵਾਲੇ ਨਾਲ?
ਬਹੁਤ ਪਿਆਰ ਸੀ। ਜਦ ਤੋਂ ਚਲੇ ਗਿਆ, ਜਦ ਤੋਂ ਰੋਟੀ ਖਾਣੀ ਬੰਦ ਹੋ ਗਈ, ਰੋਟੀ ਨਹੀਂ ਲੰਘਦੀ।
ਠੀਕ ਆ, ਅੱਛਾ, ਹਾਂਜੀ,
ਦੋ ਸੌ ਪਚਾਨਵੇਂ ਕਰੇਟ ਮਿਲੂਗਾ, ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਦੋ ਸੌ ਪਚਾਨਵੇਂ ਕਰੇਟ ਮਿਲੂਗਾ, ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਦੋ ਸੌ ਪਚਾਨਵੇਂ ਕਰੇਟ ਮਿਲੂਗਾ। ਹਮ, ਕੰ ਕਰੇ ਪਾੜ ਪਾੜ ਸੱਟਣੇ ਆ ਮੂਸੇ ਵਾਲੇ ਨੇ, ਰੱਖਦੀ ਕੀਤਾ ਏ ਥਾਰ ਦੀ ਐ।
ਚਲੋ ਜੀ।
ਸਿਰੋਂ ਲਿੰਗਣ ਫਰਾਈ ਕਰਕੇ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਯਾਰ ਦੀਆਂ।
ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀ
ਸਿਰੋਂ ਲਿੰਗਣ ਮਲਾਈ ਕਰਕੇ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਯਾਰ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ।
ਅੱਛਾ, ਕਿਉਂ ਪਿਆਰ ਕਰਦਾ ਸੀ ਇੰਨਾ ਮੂਸੇ ਵਾਲੇ ਨੂੰ? ਕੀ ਕਾਰਨ ਸੀ ਇਹਦਾ?
ਜੀ ਉਹ ਬਹੁਤ ਵਧੀਆ ਗਾਣੇ ਗਾਉਂਦੇ ਤੇ ਬਹੁਤ ਵਧੀਆ ਲਿਖਾਈ ਤੀ, ਤੇ ਉਹਨਾਂ ਨੇ ਸਾਨੂੰ ਇੰਨਾ ਕੁਛ ਸਿਖਾ ਤਾ ਤੀ, ਉਹਨਾਂ ਨੇ ਸਾਨੂੰ ਸਿੱਖ ਬਣਾ ਤਾ ਜੀ।
ਅੱਛਾ, ਹੂੰ ਹੂੰ ਮਤਲਬ ਦਸਤਾਰ ਬੰਨਣੀ ਵੀ ਉਹਨੇ ਸਿਖਾਈ ਹੈ ਤੁਹਾਨੂੰ, ਕੇਸ ਰੱਖਣੇ।
ਬਹੁਤ ਵਧੀਆ। ਹਾਂਜੀ ਹਾਂਜੀ
ਅੱਛਾ, ਇਸ ਕਰਕੇ ਪਿਆਰ ਕਰਦੇ ਸੀ।
ਹਾਂਜੀ
ਹਾਂ, ਹੋਰ ਕੀ ਸਿੱਖਿਆ ਮੂਸੇ ਵਾਲੇ ਤੋਂ? ਤੁਹਾਨੂੰ ਮੂਸੇ ਵਾਲੇ ਨੇ ਸਿੱਖ ਬਣਨਾ ਸਿਖਾਤਾ, ਸਰਦਾਰ ਬਣਨਾ ਦਸ ਦਿਖਾਤਾ, ਦਸਤਾਰ ਬੰਨਣੀ ਸਿਖਾਤੀ। ਉਹਨਾਂ ਦੇ ਗੀਤਾਂ ਦੇ ਜਿਹੜੇ ਬੋਲ ਸੀ ਉਹ ਇੱਕ ਪਰਿਵਾਰ 'ਚ ਬਹਿ ਕੇ ਸੁਣੇ ਜਾ ਸਕਦੇ ਸੀ, ਮਤਲਬ ਸੇਧ ਦੇਣ ਵਾਲੇ ਸੀ।
ਹਾਂਜੀ ਹਾਂਜੀ।
ਹੋਰ ਹੋਰ ਕੀ ਸਿੱਖਿਆ ਉਹਦੇ ਕੋਲੋਂ?
ਜੀ ਇਹ ਗਲਤੀ ਕਿ ਗਾਣਾ ਸੁਣਦੇ ਤੇ ਇੱਕ ਇੱਕੋ ਲੱਤ ਐਨਰਜੀ ਆ ਜਾਂਦੀ ਸੀ।
ਹੂੰ ਐਨਰਜੀ ਆ ਜਾਂਦੀ ਸੀ। ਵੈਰੀ ਗੁੱਡ, ਸ਼ਾਬਾਸ਼।
ਹਾਂਜੀ।
ਅੱਛਾ, ਹੋਰ ਬੱਚੇ ਵੀ ਤੁਹਾਡੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅਸੀਂ ਅੱਠਵੀਂ ਕਲਾਸ ਦੇ ਵਿਦਿਆਰਥੀ ਹਾਂ,
ਕਿਹੜੇ ਕਿਹੜੇ ਸਕੂਲ 'ਚ?
ਜਟਾਣੇ ਉੱਚੇ ਸਕੂਲ।
ਉੱਚੇ ਦੇ। ਅੱਛਾ, ਸੋ ਹੋਰ ਹੋਰ ਤੇਰੇ ਕਲਾਸ ਫੈਲੋ ਸੀ ਜਿਹੜੇ, ਕੁੜੀਆਂ ਜਾਂ ਮੁੰਡੇ, ਹੋਰ ਵੀ ਪਿਆਰ ਕਰਦੇ ਸੀ ਮੂਸੇਵਾਲਾ ਸਾਹਿਬ ਨੂੰ?
ਜੀ ਮੈਂ ਇਕੱਲਾ ਹੀ ਤਾਂ ਕਲਾਸ 'ਚ, ਬਾਕੀ ਸਾਰੇ ਕੁੜੀਆਂ ਕਰਨ ਔਜਲੇ ਦੀ ਫੈਨਾਂ ਸੀ, ਮੁੰਡੇ ਬਾਕੀ ਬੱਬੂ ਮਾਨ ਦੇ।
ਅੱਛਾ, ਹੂੰ ਅੱਛਾ, ਹੁਣ ਰੋਟੀ ਖਾ ਲੈਂਦੇ ਹੋ ਰੋਜ਼?
ਹਾਂਜੀ।
ਪੂਰੀ ਰੱਜ ਕੇ ਖਾਂਦੇ ਹੋ ਜਾਂ ਕਿਵੇਂ?
ਰੋਜ਼ ਹੌਲੀ ਇੰਨੇ ਰੱਜ ਕੇ ਨਹੀਂ ਖਾਂਦੀ, ਇੱਕ ਇੱਕ ਰੋਟੀ ਖਾ ਲੈਂਦੇ।
ਮਤਲਬ ਦਿਲ ਨਹੀਂ ਕਰਦਾ?
ਦਿਲ ਨਹੀਂ ਕਰਦਾ ਜੀ ਰੋਟੀ ਖਾਣ ਨੂੰ।
ਅੱਛਾ, ਜਦੋਂ ਉਹਦੇ ਮਾਂ-ਬਾਪ ਨੂੰ ਤੁਹਾਨੂੰ ਮਿਲਾ ਦਈਏ ਫੇਰ?
ਹਾਂਜੀ। ਫਿਰ ਸਾਨੂੰ ਬਹੁਤ ਖੁਸ਼ੀ ਚੜੂਗੀ।
ਠੀਕ ਆ। ਅੱਛਾ, ਮਤਲਬ ਜਿਵੇਂ ਉਹ ਬੜੇ ਵਧੀਆ ਗਾਣੇ ਲਿਖਦੇ ਸੀ, ਤੁਸੀਂ ਵੀ ਮਤਲਬ ਇਦਾਂ ਦਾ ਕੰਮ ਕਰੋਗੇ? ਕੋਈ ਗਾਣੇ ਗੂਣੇ ਲਿਖਣ ਦਾ ਮਨ 'ਚ ਹੈ ਵਿਚਾਰ ਆਉਣ ਵਾਲੇ ਸਮੇਂ 'ਚ?
ਹਾਂਜੀ ਹਾਂਜੀ।
ਹੈਗਾ ਵਿਚਾਰ? ਅੱਛਾ, ਠੀਕ ਆ,
ਉਹਨਾਂ ਨੇ ਆਪਣਾ ਨ- ਦੇਸ਼ ਦਾ ਨਾਮ ਰੋਸ਼ਨ ਕੀਤਾ ਬਾਹਰ ਜਾ ਕੇ। ਇਕੱਲਾ ਹੀ ਪੱਗ ਵਾਲਾ ਮੁੰਡਾ ਸੀ ਉਹ, ਇਕੱਲਾ ਹੀ ਮੁੰਡਾ ਸੀ।
ਵੈਰੀ ਗੁੱਡ, ਠੀਕ ਆ, ਠੀਕ,
ਸਜ਼ਾ ਮਿਲਣੀ ਚਾਹੀਦੀ ਹੈ ਜੀ ਖੂਨੀਆਂ ਨੂੰ, ਕਿਹਨੇ ਮਾਰਿਆ ਜੀ ਉਹਨਾਂ ਨੂੰ।
ਜਿਹਨੇ ਮਾਰਿਆ, ਠੀਕ ਹੈ।